ਪਾਣ ਮਜ਼ਦੂਰ ਦੇ ਮਰਦੀ ਸਰਕਾਰਾਂ ਮਰਦਾ ਪਏ ਜੰਦਾਬਾਦ ਮਰਦਾ ਧਰਤੀ ਬ੍ਰੋਤੀ ਲਿਆਂਦੇ ਜਾਗੋ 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 ਮੰਡੀਆਂ ਨੂੰ ਖਤਮ ਕਰਨ ਵਾਲੀ ਨੀਤੀ ਵਾਪਸ ਲਾਓ ਜਾਗੋ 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 ਮੰਡੀਆਂ ਨੂੰ ਖਤਮ ਕਰਨ ਵਾਲੀ ਨੀਤੀ ਵਾਪਸ ਕਰਿਆ ਕਿ ਰਹਾਂਗੇ ਕੈਨਰ ਸਰਕਾਰ ਮਰਦਾ ਪਏ ਜੰਦਾਬਾਦ ਜੰਦਾਬਾਦ ਸਰਕਾਰ ਨੇ ਪੇਰਾ ਚੈੱਕ ਕਰੋ मैं मेजर सिंह ब्लाक बुलाडा ब्लाक का प्रधान बोल रहा अज जयुक्त मोर्चे नहीं हो ਸਾਨੂੰ ਦੋ ਫਾਰਮਾਂ ਬੈਠੀਆਂ ਨੇ ਜਿਹੜੀਆਂ ਦਿੱਲੀ ਕਾ ਸੱਭੂ ਬਾਰਡਰ ਤੇ ਇੱਕ ਕਰੋੜੀ ਬਾਰਡਰ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਬੀਕੇਜੂ ਗ੍ਰਾਹਾਂ ਕਨਿਓਂ ਸੀ ਹਮਾਇਤ ਕਰ ਰਹੇ ਆਂਗੇ ਅਸੀਂ ਆ ਅੱਜ ਸਾਡੀ ਜਥੇਬੰਦੀ ਕਨਿਓਂ ਜਿਹੜਾ ਸੱਦਾ ਸੀ ਉਹ ਸੱਦੇ ਤੇ ਸਾਰੀਆਂ ਅਰਥੀਆਂ ਨੇ ਜਿਹੜੀਆਂ ਐਸਡੀਮ ਦਫਤਰ ਬੁਲਾਡਿਆ ਕਨਿਓਂ ਅਸੀਂ ਅਰਥੀ ਛੱਡ ਰਹੇ ਆਂ ਇਸ ਕਰਕੇ ਵੱਡੇ ਇਕੱਠ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਸਰਕਾਰਾਂ ਉਹਨਾਂ ਤੇ ਜ਼ੁਲਮ ਕਰ ਰਹੀਆਂ ਨੇ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਜਿਹੜੀ ਹੋਰ ਵੀ ਕੋਈ ਕਾਲ ਆਉਗੂਗੀ ਸੁਖਤ ਮੋਤੇਕ ਰਿਓ ਉਸ ਕਾਲ ਤੇ ਅਸੀਂ ਪੂਰਾ ਖੁੱਲ ਨਿਵਾਵਾਂਗੇ ਤੇ ਆਉਣ ਵਾਲੀ ਅਸੀਂ ਨਾਲ ਦੀ ਨਾਲ ਸਾਡੀ ਮਹਾਪੰਚਾਇਤਾਂ ਤੋਂ ਮਿਲਣ ਜਾ ਰਹੀ ਹਰਿਆਣੇ ਦੇ ਵਿੱਚ ਉਧਰ ਵੀ ਅਸੀਂ ਜਿਹੜਾ 4 ਤਰੀਕ ਨੂੰ ਪੂਰਾ ਜ਼ੋਰ ਦੇ ਨਾਲ ਹਰਿਆਣੇ ਵਾਲ ਨੂੰ ਜਿਹੜੇ ਤਿੰਨ ਕਾਨੂੰਨ ਦੁਬਾਰੇ ਸਰਕਾਰ ਲੈ ਕੇ ਆ ਰਹੀ ਹੈ ਉਹਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਅਸੀਂ ਸਰਕਾਰ ਦੇ ਪੂਰੇ ਹਮਾਇਤ ਦੇ ਵਿੱਚ ਜਾ ਰਹੇ ਹਾਂ ਮੈਂ ਜੋਤੀ ਪਾਧੜਾ ਜਨਰ ਸਕੱਤਰ ਮਾਨਸਾ ਬੱਲਾਡਾ ਬਲਾਕ ਸਾਡੇ ਜਿਹੜੇ ਕਾਨੂੰਨ ਨੇ ਜੇ ਅਸੀਂ ਪਹਿਲਾਂ ਵੀ ਦਿੱਲੀ 'ਚ ਰੱਦ ਕਰਾ ਕੇ ਆਏ ਸੀਗੇ ਤੇ ਕਿਸਾਨ ਦੀਆਂ ਸਾਡੀਆਂ ਇਹੀ ਮੰਗਾਂ ਨੇ ਗੀਆਂ ਵੀ ਜਿਹੜੀ ਐਮਸੀ ਐ ਮੰਡੀਆਂ ਨੇ ਗੀਆਂ ਸਾਡੀ ਜਿਹੜੀ ਚੀਜ਼ ਐ ਹਰੀਏਕ ਜਿੰਸ ਐ ਸਾਡੀ ਉਹ ਘਾਟੇ 'ਚ ਜਾ ਰਹੀ ਹੈਗੀ ਘਾਟੇ 'ਚ ਜਾਣ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈਂਦਾ ਤੇ ਸੜਕਾਂ ਤੇ ਉੱਤਰ ਕੇ ਫਿਰ ਅਸੀਂ ਸਰਕਾਰਾਂ ਨੂੰ ਦੱਸਦੇ ਆ ਸਾਡੇ ਪਰ ਆ ਉੱਥੇ ਵੀ ਬੈਠੇ ਨੇ ਖਨੌਰੀ ਤੇ ਸਾਡੇ ਪੰਜਾਬ 'ਚ ਵੀ ਇਹੀ ਕੋਈ ਮੰਗਾਂ ਨੇ ਸਾਡੀਆਂ ਇੱਕੋ ਹੀ ਮੰਗ ਤੇ ਅਸੀਂ ਲੜ ਰਹੇ ਹਾਂਗੇ ਵੀ ਪਰ ਸਰਕਾਰ ਦੀਆਂ ਕਾਲੀਆਂ ਨੀਤੀਆਂ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪਏ ਜਾਂਦਾ ਹੈਗਾ ਸਾਨੂੰ ਬਹੁਤ ਕੰਮ ਨੇਗੇ ਅਸੀਂ ਆਪਦੇ ਬੱਚਿਆਂ ਦਾ ਭੁੱਖ ਬਚਾਉਣ ਵਾਸਤੇ ਤਾਂ ਸੜਕਾਂ ਤੇ ਉਤਰੇ ਹੋਏ ਆ ਉਹ ਅੰਨਦਾਤਾ ਜਿਹੜੇ ਅੰਨਦਾਤੇ ਦੀ ਕੋਈ ਪੀੜ ਨਹੀਂ ਸੁਣੀ ਜਾਂਦੀ ਵੋਟਾਂ ਲੈ ਜਾਂਦੇ ਨੇ ਤੇ ਸਾਡੀਆਂ ਵੋਟਾਂ ਲੈ ਕੇ ਤੇ ਕੋਈ ਮਸਲਾ ਹੱਲ ਨਹੀਂ ਕਰਦੇ ਮਸਲੇ ਹੱਲ ਇਹ ਕਰਦੇ ਨੇ ਸਾਨੂੰ ਸੜਕਾਂ ਤੇ ਬੈਠਣ ਨੂੰ ਮਜਬੂਰ ਕਰ ਦਾਂਦੇ ਨੇ ਤੇ ਸੜਕਾਂ ਤੇ ਤਾਂ ਸਾਡੀ ਮਜਬੂਰੀ ਦੀ ਕਾਰਨ ਸਾਨੂੰ ਬੈਠਣਾ ਪੈ ਜਾਂਦਾ ਮੀ ਹੈ ਗੜੇ ਨੇ ਹਵਾ ਠੰਡੀ ਕੁਛ ਵੀ ਹੈ ਅਸੀਂ ਸੜਕਾਂ ਤੇ ਨਿਕਲਦੇ ਆਂ ਸਾਡੀਆਂ ਮਾਮਾਂ ਭੈਣਾਂ ਨੇ ਸਾਡੇ ਵੀਰ ਨੇ ਸਾਡੇ ਬਜ਼ੁਰਗ ਨੇ ਫਿਰ ਅਸੀਂ ਸੜਕਾਂ ਤੇ ਉੱਤਰ ਕੇ ਤਾਂ ਸਰਕਾਰਾਂ ਨੂੰ ਦਿਖਾਉਨੇ ਆਂ ਵੀ ਉਹ ਅੰਨ ਦਾਤਾ ਜਿਹੜਾ ਸੋਡਾ ਪੇਟ ਭਰਦਾ ਤਾਂ ਅਸੀਂ ਸੜਕਾਂ ਤੇ ਉਤਰਦੇ ਆਂ ਤਾਂ ਸੜਕਾਂ ਤੇ ਉੱਤਰ ਕੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਫਿਰ ਉਹਨਾਂ ਨੂੰ ਲਾਗੂ ਨਹੀਂ ਕਰਿਆ ਜਾਂਦਾ ਇਹ ਮੋਦੀ ਸਰਕਾਰ ਲਾਲ ਹੈ ਭਗਮੰਤਮਾਨ ਦੀ ਸਰਕਾਰ ਲਾਲ ਹੈ ਕਹਿੰਦੇ ਕੁਛ ਨੇ ਕਮਾਉਂਦੇ ਕੁਛ ਨਹੀਂ ਜਿਹੜੇ ਕਾਲੇ ਮਾਗਰ ਮੱਛ ਨੇ ਇਹ ਮਾਗਰ ਮੱਛਾਂ ਦੀਆਂ ਦਿਖਾਉਣ ਵਾਲੀਆਂ ਨੀਤੀਆਂ ਤੇ ਇਹਨਾਂ ਦੀਆਂ ਜੀਭਾਂ ਤੇ ਕਾਲਸ ਲੱਗੀ ਹੋਈ ਹੈ ਉਹ ਕਾਲਸਾਂ ਦੀ ਤਾਕਤ ਨੂੰ ਦਿਖਾ ਕੇ ਅਸੀਂ ਇਹਨਾਂ ਨੂੰ ਦਿਖਾਉਨੇ ਆ ਵੀ ਉਹ ਅੰਨਦਾਤਾ ਜਿਹੜਾ ਸੜਕਾਂ ਤੇ ਜੂਲਦਾ ਤੇ ਸੱਪਾਂ ਦੇ ਸਿਰ ਲਾਥੜਦਾ ਤੇ ਉਹਦੀ ਖੇਤੀ ਦਾ ਮੁੱਲ ਨਹੀਂ ਦਿੱਤਾ ਜਾਂਦਾ ਸਾਨੂੰ ਸਹੀ ਸੀਮਤ ਸਿਰ ਉਹ ਖਰੀਦੀ ਨਹੀਂ ਜਾਂਦੀ ਜਿਹੜੇ ਸਾਡੇ ਬਜ਼ੁਰਗ ਨੇ ਘਰ ਦੇ ਕੰਮ ਕਰਨਕ ਪਰਿਵਾਰਾਂ ਦੇ ਵਿੱਚ ਖੜਨ ਦੁੱਖਤ ਖਲੀਫਾਂ ਕਿੰਨੀਆਂ ਨੇ ਸਾਡੇ ਪੰਜਾਬ 'ਚ ਦੇਖੋ ਨੇਰੀ ਆ ਰਹੀ ਹੈ ਕਿਸੇ ਦੇ ਗੋਡੇ ਦੁਖਦੇ ਨੇ ਕਿਸੇ ਦੇ ਹਰ ਕਿਸਾਨ ਤੇ ਪੀੜਤ ਹੈ ਫਿਰ ਅਸੀਂ ਹੋਰ ਵੀ ਮਸਲੇ ਹੱਲ ਕਰਨ ਲੈਂਦੇ ਨੇ ਕਿਸੇ ਨੇ ਧੀ ਦਾ ਵਿਆਹ ਕਰਨਾ ਹੈ ਕਿਸੇ ਨੇ ਬੱਚਿਆਂ ਦੀ ਪੜ੍ਹਾਈ ਖਾਤਰ ਪਰ ਸਰਕਾਰ ਸਾਡੇ ਵਿੱਚ ਧਿਆਨ ਨਹੀਂ ਦਿੰਦੀ ਜੇ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਉਹ ਅੰਨ ਦਾ ਤਾਂ ਫਸਲਾਂ ਵੇਚਣ ਬਾਅਦ ਤੇ ਮੰਡੀ 'ਚ ਮਜਬੂਰ ਹੁੰਨੇ ਆ ਫਿਰ ਉੱਥੇ ਸਾਨੂੰ ਡੰਡੇ 'ਚ ਝੰਡਾ ਪਾ ਕੇ ਫਿਰ ਉੱਥੇ ਮੰਡੀਆਂ 'ਚ ਬੈਠ ਕੇ ਸਾਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਸਾਡੀ ਫਸਲ ਖਰੀਦ ਲਓ ਫਸਲ ਵੀ ਨਹੀਂ ਖਰੀਦਦੇ ਤੇ ਸਹੀ ਢੰਗ ਨਾਲ ਸਾਨੂੰ ਉਹ ਸਾਡਾ ਜਿਹੜਾ ਕੀਮਤ ਬੰਦੀ ਹੋ ਉਹ ਵੀ ਨਹੀਂ ਦਿੰਦੇ ਹੈਗੇ ਜਾਇਜਮਾਨ ਜਾਇ ਕਿਸਾਨ ਜਿੱਤ ਲੜਦੇ ਲੋਕਾਂ ਦੇ ਜਿਹੜਾ ਦੋ ਫਾਰਮਾਂ ਦੇ ਵੱਲੋਂ ਜਿਹੜੀਆਂ ਫਾਰਮਾਂ तकरीबन 10 ਮਹੀਨਿਆਂ ਤੋਂ ਲੈ ਕੇ ਲਗਾਤਾਰ ਕਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਆ ਉਹਨਾਂ ਦੀ ਮੰਗ ਹੈ ਕਿ ਦਿੱਲੀ ਮੋਰਚੇ ਦੀਆਂ ਜਿਹੜੀਆਂ ਰੈਂਦੀਆਂ ਮੰਗਾ ਹੈ ਉਹ ਸੈਕਟਰ ਦੀ ਸਰਕਾਰ ਲਾਗੂ ਕਰੇ ਇਥੋਂ ਤੱਕ ਕਿ ਸਰਕਾਰਾਂ ਸਾਡੇ ਦੇਸ਼ ਦੀਆਂ ਇਹ ਗੱਲ ਕਹਿੰਦੀਆਂ ਨਹੀਂ ਥਕਦੀਆਂ ਕਿ ਇੱਥੇ ਹਰ ਬੰਦੇ ਨੂੰ ਡੈਮੋਕ੍ਰੇਸੀ ਹੈ ਹਰ ਬੰਦੇ ਨੂੰ ਆਜ਼ਾਦੀ ਹੈ ਜਿਹੜੀ ਉਹਦਾ ਪੋਲ ਸਰਕਾਰਾਂ ਦਾ ਉਸ ਸਮੇਂ ਖੁੱਲ ਜਾਂਦਾ ਹੈ ਜਦੋਂ ਕਿਸਾਨ ਆਪਦੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਆਪਦੀਆਂ ਮੰਗਾਂ ਨੂੰ ਲੈ ਕੇ ਰਾਜਧਾਨੀ ਵੱਲ ਮੂੰਹ ਕਰਦੇ ਆ ਜਿਹੜੀ ਉਹਨਾਂ ਨੂੰ ਰਾਜਤਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਤੇ ਲਗਾਤਾਰ ਸੈਂਟਰ ਦੀ ਹਕੂਮਤ ਵੱਲੋਂ ਪੰਜਾਬ ਦੀ ਹਕੂਮਤ ਦੇ ਵੱਲੋਂ ਲਗਾਤਾਰ ਜਬਰ ਕੀਤਾ ਜਾ ਰਿਹਾ ਹੈ ਜਦੋਂ ਉਹ ਆਪਣੇ ਜਥੇ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ ਉਹਨਾਂ ਤੇ ਅੱਤਰੂ ਗੈਸ ਦੇ ਗੋਲੇ ਲਾਗੇ ਜਾ ਰਹੇ ਆ ਉਹਨਾਂ ਤੇ ਲਾਖੀ ਚਾਰਜ ਕੀਤਾ ਜਾ ਰਿਹਾ ਹੈ ਉਹਨਾਂ ਤੇ ਰਵਣਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਜਾ ਰਹੀਆਂ ਹੈ ਫਿਰ ਰਜਾਨਾ ਹੀ ਮਤਲਬ ਸੈਂਕੜਿਆਂ ਨੂੰ ਜਿਹੜੀ ਫੱਟੜ ਹੈ ਉਹ ਕੀਤਾ ਜਾ ਰਿਹਾ ਹੈ ਇਸ ਕਰਕੇ ਜਿਹੜਾ ਉਹ ਜਾਬਰ 10 ਮਹੀਨਿਆਂ ਤੋਂ ਲੈ ਕੇ ਸੈਂਟਰ ਦੀ ਹਕੂਮਤ ਉਹਨਾਂ ਤੇ ਕਰ ਰਹੀ ਹੈ ਅਸੀਂ ਉਸੇ ਸਮੇਂ ਤੋਂ ਲੈ ਕੇ ਇਸ ਜਾਬਰ ਦੀ ਲਗਾਤਾਰ ਨਖੇਦੀ ਕਰ ਰਹੇ ਹਾਂ ਜਦੋਂ ਵੀ ਇਸ ਜਾਬਰ ਦੇ ਖਿਲਾਫ ਉਹ ਆਪ ਦੇ ਸੰਘਰਸ਼ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਤਾਲਮੇਲ ਵਿੱਚ ਸੰਘਰਸ਼ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਕਰ ਰਹੇ ਆ ਅੱਜ ਜਿਵੇਂ ਉਹਨਾਂ ਦੋ ਫੋਰਮਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਹੈ ਉਹੋ ਸਰਦੇ ਦੀ ਹਮਾਇਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਉਗਰਾਹ ਜਥੇਬੰਦੀ ਦੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀ ਆਰਥੀਆ ਉਹ ਸਾੜ ਰਹੇ ਆ ਤੇ ਅਸੀਂ ਮੰਗ ਕਰ ਰਹੇ ਆ ਇਸ ਗੱਲ ਦੀ ਕਿ ਸੈਂਟਰ ਦੀ ਸਰਕਾਰ ਉਹਨਾਂ ਦੀ ਗੱਲ ਸੁਣੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਸਾਰੀਆਂ ਸਾਰੀਆਂ ਮੰਗਾਂ ਭਾਵੇਂ ਉਹ ਸਾਰੀ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਹਨ ਉਹ ਮੰਗਾਂ ਸੈਂਟਰ ਦੀ ਸਰਕਾਰ ਲਾਗੂ ਕਰੇ ਇਹ ਸਾਰਾ ਕੁਝ ਲਾਗੂ ਕਰਾਉਣ ਵਾਸਤੇ ਅੱਜ ਸੀ ਉਹਨਾਂ ਦੇ ਨਾਲ ਤਾਲਮੇਲ ਮਾ ਜਿਹੜਾ ਸੰਘਰਸ਼ ਹੈ ਉਹ ਕਰ ਰਹੇ ਆ ਸੈਂਟਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਜਿਹੜੀਆਂ ਉਹ ਸਾੜ ਰਹੇ ਪੂਰਨ ਤੌਰ ਦੇ ਉੱਤੇ ਜਿਹੜਾ ਇਹਨਾਂ ਦੇ ਸਵਾਰਥ ਦੇ ਵਿੱਚ ਅਸੀਂ ਸਾਵਧਾਨ ਹੋਣੇ ਆ ਤੇ ਜੋ ਦਰਜੀਤ ਸਿੰਘ ਦੱਲੇਵਾਲ ਦੀ ਸੋਚ ਦੇ ਮਰਪੇ ਦਾ ਜਿਹੜਾ ਅਸੀਂ ਮੈਡੀਕਲ ਪ੍ਰੈਕਟਿਸਨਰ ਅਤੇ ਹੋਰ ਜਿੰਨੀਆਂ ਵੀ ਧਰਾਤਰੇ ਜਿ세 ਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਪੰਜਾਬ ਬੰਦੇ ਦੇ ਵਿੱਚ ਸ਼ਾਮਲ ਹੋਏ ਆ ਅਸੀਂ ਵੀ ਕਿਉਂਕਿ ਪਿੰਡਾਂ ਦੇ ਵਿੱਚ ਕੰਮ ਕਰਨ ਵਾਲੇ ਆ ਤਾਂ ਜਿਹੜਾ ਸਾਡਾ ਕੀਤਾ ਹੈਗਾ ਉਹ ਪਿੰਡੂ ਏਰੀਆ ਨਾਲ ਆ ਜਿਹੜਾਗਾ ਦੁਰਿਆ ਹੋਇਆ ਸੋ ਅਸੀਂ ਮੈਡੀਕਲ ਪ੍ਰੈਕਟਿਸ ਅਸੋਸੀਏਸ਼ਨ ਦਾ ਵਲਾਟ ਵਲਾਡਾ ਰਜਿਸਟਰ 295 ਆ ਜਿਹੜਾ ਇਹਨਾਂ ਕਿਸਾਨ ਜਥੇ ਬੰਦੀਆਂ ਦੀਆਂ ਜਿਹੜੀ ਆ ਪੂਰਨ ਸਮਰਥਨ ਬੰਦ ਦੇ ਸਮਰਥਨ ਹਾਂਜੀ ਮੇਰਾ ਜਰਨਲਿਸਟਿਕ ਕਿਸ਼ਨਰ ਜੀ ਮੈਂ ਬੀਕੇਯੂ ਆਜ਼ਾਦ ਦਾ ਜਿਹੜੇ ਦਾ ਪ੍ਰਧਾਨ ਹਾਂ ਅੱਜ ਪੰਜਾਬ ਬੰਦ ਕਰਿਆ ਤੁਸੀਂ ਇਸ ਵਾਰ ਕੀ ਕਹੋਗੇ ਇਸ ਪੰਜਾਬ ਬੰਦ ਕਰਨਾ ਜੀ ਸਾਡੀ ਮਜਬੂਰੀ ਹੈ ਕਿਉਂਕਿ ਅਸੀਂ 13 ਫਰਵਰੀ ਤੋਂ ਲੈ ਕੇ ਜਿਹੜੇ ਤਿੰਨ ਮੋਰਚਿਆਂ ਦੇ ਵਿੱਚ ਡਟੇ ਹੋਇਆ ਤੇ ਆਪਣਾ ਜਿਵੇਂ ਕਿ ਖਲੋਰੀ ਬਾਰਡਰ ਤੇ ਸਭੂ ਬਾਰਡਰ ਉੱਥੇ ਸਾਡੇ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਜਿਹੜੇ ਮਤਲਬਾ ਗਰੰਟੀ ਦੇ ਕਾਨੂੰਨ ਨੇ ਐਮਐਸਪੀ ਦਾ ਮਾਮਲਾ ਹੈ ਉਸਦੇ ਮਾਮਲੇ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਜਾ ਕੇ ਜਦੋ ਜਹਿਦ ਕਰਨੀ ਸੀ ਜਿਹੜੀਆਂ ਪਿੱਛੇ ਪੈਂਟਕਪਈਆਂ ਮੰਗਾ ਸੀਆਂ ਜਦੋਂ ਅਸੀਂ ਪਿਛਲੇ ਸਮੇਂ ਦੇ ਦੌਰਾਨ ਜਾ ਕੇ ਅਸੀਂ ਉਹ ਸਾਡੀਆਂ ਮੰਗਾ ਪੈਂਟਕ ਨੇ ਪਰ ਸਾਨੂੰ ਇਹ ਸੰਵਿਧਾਨ ਕਹਿੰਦਾ ਹੈ ਵੀ ਕੋਈ ਵੀ ਦਿੱਲੀ ਦੇ ਵਿੱਚ ਜਾ ਕੇ ਆਪਣਾ ਹੱਕ ਮੰਗ ਸਕਦਾ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਨਹੀਂ ਜਾਣ ਦੇਵੇ ਆਪਣੀਆਂ ਹੱਕੀ ਮੰਗਾ ਦੇ ਜੀ ਦੀ ਆਸਪਤੀ ਸੇ ਡਾਊਨ ਹੁੰਦੀ ਹੈ ਕਿਸਾਨ ਜੀ ਦੇਖੋ ਫਸਲਾਂ ਦਾ ਸਾਡਾ ਮੁੱਲ ਨਹੀਂ ਸਾਨੂੰ ਸਹੀ ਮਿਲਦਾ। ਬਾਕੀ ਸੇਲੇ ਸਾਨੂੰ ਰੇ ਸਪਰੇਹਾਂ ਸਾਨੂੰ ਇਹ ਨਹੀਂ ਟਾਈਮ ਤੇ ਮਿਲਦੀਆਂ। ਜੇ ਮਿਲਦੀਆਂ ਤਾਂ ਸਾਨੂੰ ਲੈਣਾ ਚ ਲੱਗਣਾ ਪੈਂਦਾ ਜੀ। ਬਾਕੀ ਹੋਰ ਵਰਗ ਦੇਖ ਲਓ ਜੀ ਹਰੇਕ ਬੰਦਾ ਇੱਕ ਬੂਟ ਦੁਕਾਨਦਾਰ, ਚੱਪਲਾਂ ਵਾਲਾ ਜਾਂ ਕੁਝ ਵੀ ਆ ਉਹ ਆਪਦੀ ਚੀਜ਼ ਬਣਾ ਕੇ ਆਪ ਦਾ ਰੇਟ ਤੈਅ ਕਰਦਾ। ਇੱਕ ਕੱਲਾ ਕਿਸਾਨ ਆ ਤੇ ਜਿਹੜਾ ਦਿਨ ਰਾਤ ਖੇਤਾਂ ਦੇ ਵਿੱਚ ਠੱਕੇ ਖਾਂਦਾ ਮਰਦਾ ਤੇ ਇਹਦੀ ਫਸਲ ਦਾ ਰੇਟ ਕੋਈ ਹੋਰ ਲਾਉਂਦਾ। ਦਿੱਲੀ ਵਾਲੇ ਸਾਹਿਬ ਨੂੰ ਅੱਜ 35 ਦਿਨ ਹੋ ਗਏ ਭੁਖੜਤਲ ਦੇ ਬੈਠਿਆਂ ਨੂੰ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ? ਦੇਖੋ ਜੀ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰ ਸੈਟ ਸਰਕਾਰ ਨਾਲੋਂ ਪੰਜਾਬ ਸਰਕਾਰ ਹੈ ਪੰਜਾਬ ਸਰਕਾਰ ਸਾਨੂੰ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ ਜਦੋਂ ਸੱਤਾ ਦੇ ਵਿੱਚ ਸਰਕਾਰ ਆਈ ਆ ਉਹਨਾਂ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ ਉਹ ਸਰਕਾਰ ਇੱਕ ਵੀ ਵਾਅਦੇ ਤੇ ਪੂਰੀ ਨਹੀਂ ਨਿਤਰੀ ਐਮਐਸਪੀ ਉਹਨਾਂ ਨੇ ਕਹੇ ਕੈਪਟਨ ਨੂੰ ਕਿਹਾ ਸੀ ਵੀ ਸਰਕਾਰ ਛੱਡੋ ਐਮਐਲਸੀ ਅਸੀਂ ਦੇਵਾਂਗੇ ਪਰ ਉਹਨਾਂ ਨੇ ਜੀ ਹਜੇ ਤੱਕ ਸਾਡੀ ਬਾਤ ਨਹੀਂ ਪੁੱਛੀ ਸਭ ਤੋਂ ਵੱਧ ਖਸੂਰ ਉਹ ਪੰਜਾਬ ਸਰਕਾਰ ਦਾ ਹੈ